ਮੈਂ nirmal kaur nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੇਰੇ ਨਾਲ ਨੇ ਜੀ ਮੇਰੀ ਭੈਣ ਰਵਨੀਤ ਕੌਰ ਨਿੱਜਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਮੇਰੇ ਨਾਲ ਖੜੇ ਨੇ ਜੀ ਗੁਰਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਮੈਂ ਤੁਹਾਨੂੰ ਲੋਕ ਗੀਤ ਸੁਣਾਵਾਂਗੀ ਭੈਣ ਭਰਾ ਵਾਲਾ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਲੰਬਾ ਵੇੜਾ ਵੇ ਚਰਖਾ ਕੱਤਦੀ ਵੀਰਾ, ਵੇ ਚਰਖਾ ਕੱਤਦੀ ਵੀਰਾ, ਕਿਤੇ ਮਿਲ ਵੇ ਵੇ ਅੰਮਾ ਜਾਇਆ। ਲੰਬਾ ਵੇੜਾ ਨੀ ਚਰਖਾ ਚੱਕਦੇ ਪੈਣੇ, ਨੀ ਚਰਖਾ ਚੱਕਦੇ ਪੈਣੇ, ਮੈਂ ਆ ਗਿਆ ਨੀ ਅੰਮਾ ਜਾਇਆ। ਲੰਬਾ ਵੇੜਾ ਵੇ ਮੰਜਾ ਡਾਹ ਲੈ ਵੀਰਾ, ਵੇ ਮੰਜਾ ਡਾਹ ਲੈ ਵੀਰਾ, ਗੱਲਾਂ ਕਰੀਏ ਵੇ ਭੈਣ ਭਰਾਏ। ਨਾ ਕੁਛ ਲੈਣਾ ਵੀਰਾ ਵੇ ਨਾ ਕੁਛ ਦੇਣਾ ਵੀਰਾ, ਗੱਲਾਂ ਕਰੀਏ ਬੇਮਾਨੇ ਆਈਆਂ। ਨਿੱਕੇ ਹੁੰਦਿਆਂ ਵੇ ਵਿਛੜੇ ਮਾਪੇ ਵੀਰਾ, ਵੇ ਵਿਛੜੇ ਮਾਪੇ ਵੀਰਾ, ਗਲੀਏ ਰੁੜ ਗਏ ਵੇ ਰੰਗ ਸੂਹੇ। ਰੁਲ ਖੁਲ ਕੇ ਵੇ ਆਪਾ ਪਲ ਗਏ ਵੀਰਾ, ਵੇ ਆਪਾ ਪਲ ਗਏ ਵੀਰਾ, ਸਹੁਰੇ ਤੁਰ ਗਈ ਵੇ ਅੰਮਾ ਜਾਈ।
ਜਦ ਵੀ ਵੇ ਪੇਕੇ ਆਵਾਂ ਵੀਰਾ, ਵੇ ਪੇਕੇ ਆਵਾਂ ਵੀਰਾ, ਪਾਬੋ ਚਿੜ ਕੇ ਵੇ ਅੰਮਾ ਜਾਇਆ। ਪਾਬੋ ਤੇਰੀ ਨੀ ਪੇਕੇ ਛੱਡ ਦੂੰ ਭੈਣੇ, ਨੀ ਪੇਕੇ ਛੱਡ ਦੂੰ ਭੈਣੇ, ਤੈਨੂੰ ਲੈ ਜੂੰ ਨੀ ਸਹੁਰੇ ਆ ਕੇ। ਬਸਦਾ ਕਰਨਾ ਵੇ ਤੇਰਾ ਟੁੱਟ ਜੇ ਵੀਰਾ, ਵੇ ਤੇਰਾ ਟੁੱਟ ਜੇ ਵੀਰਾ, ਮੈਨੂੰ ਮਿਲ ਜੀ ਵੇ ਸਹੁਰੇ ਆ ਕੇ। ਜਦ ਵੀ ਵੇ ਪੇਕੇ ਆਵਾਂ ਵੀਰਾ, ਵੇ ਪੇਕੇ ਆਵਾਂ ਵੀਰਾ, ਚੇਤੇ ਆ ਜਾਂਦੇ ਵੇ ਵਿਛੜੇ ਮਾਪੇ। ਜਦ ਵੀ ਵੇ ਸਹੁਰੇ ਜਾਵਾਂ ਵੀਰਾ, ਵੇ ਸਹੁਰੇ ਜਾਵਾਂ ਵੀਰਾ, ਜੀ ਨੀ ਲੱਗਦਾ ਵੇ ਸਹੁਰੇ ਜਾ ਕੇ। ਬਿੰਦ ਝੱਟ ਵੇ ਤੂੰ ਬਹਿ ਜਾ ਵੀਰਾ, ਵੇ ਤੂੰ ਬਹਿ ਜਾ ਵੀਰਾ, ਗੱਲਾਂ ਕਰੀਏ ਪੈਮਾਨੇ ਆਈਆਂ। ਸਦਾ ਸੁਖੀ ਬਸੇ ਵੇ ਤੇਰਾ ਨਗਰ ਵੀਰਾ, ਵੇ ਤੇਰਾ ਨਗਰ ਵੀਰਾ, ਛੇਤੀ ਆ ਜੀ ਵੇ ਅੰਮਾ ਜਾਇਆ।
ਇਹ ਬਹੁਤ ਵਧੀਆ ਗੀਤ ਹੈ ਜੀ ਤੇ ਭੈਣ ਭਰਾ ਵਾਲਾ। ਤੇ ਜਿਹੜੇ ਵਿਚਾਰੇ ਛੋਟੇ ਛੋਟੇ ਮਤਲਬ ਕਿ ਭੈਣ ਭਰਾ ਵਿਛੜ ਜਾਂਦੇ ਨੇ ਤੇ ਜਾਂ ਉਹਨਾਂ ਦੇ ਮਾਂ-ਬਾਪ ਮਰ ਜਾਂਦੇ ਨੇ ਤੇ ਫਿਰ ਉਹ ਸਹੁਰੇ ਘਰ ਚਲੀ ਜਾਂਦੀ ਹੈ, ਉਸ ਨੂੰ ਆਪਣੇ ਭਰਾ ਦਾ ਬਹੁਤ ਚੇਤਾ ਆਉਂਦਾ ਹੈ ਤੇ ਉਹ ਆਪਣਾ ਕੰਮਕਾਰਾਂ ਦੇ ਵਿੱਚ ਰੁੱਝ ਜਾਂਦਾ ਹੈ ਤੇ ਆਪਣੀ ਉਹਦੀ ਜਿਹੜੀ ਭਰਜਾਈ ਹੁੰਦੀ ਹੈ ਉਹ ਵੀ ਉਹਨੂੰ ਜਾਣ ਨਹੀਂ ਦਿੰਦੀ, ਉਹਦੇ ਨਾਲ ਅਣਬਣ ਹੋ ਜਾਂਦੀ ਹੈ ਉਹਦੀ ਨਨਾਣ ਦੀ ਤੇ ਭਰਜਾਈ ਦੀ। ਤੇ ਫਿਰ ਉਹ ਦੋਵੇਂ ਭੈਣ ਭਰਾ ਵਿਚਾਰੇ ਇੰਨਾ ਤਰਸਦੇ ਨੇ ਮਿਲਣ ਨੂੰ, ਇੰਨਾ ਦਿਲ ਕਰਦਾ ਉਹਨਾਂ ਦਾ ਗੱਲਾਂ ਕਰਨ ਨੂੰ। ਇਸ ਕਰਕੇ ਵੀ ਜਿਹੜੇ ਮਤਲਬ ਕਿ ਭਰਾ ਨੇ ਉਹ ਆਪਣੇ ਭੈਣਾਂ ਨੂੰ ਜ਼ਰੂਰ ਮਿਲਣ ਜਾਇਆ ਕਰੋ, ਉਹਨਾਂ ਦਾ ਦੁੱਖ ਸੁੱਖ ਜ਼ਰੂਰ ਕਰਿਆ ਕਰੋ ਤੇ ਵੀਡੀਓ ਜ਼ਰੂਰ ਦੇਖਣੀ ਜੀ, ਅੱਗੇ ਤੋਂ ਅੱਗੇ ਸ਼ੇਅਰ ਕਰਨੀ ਜੀ। ਬਹੁਤ ਬਹੁਤ ਮਿਹਰਬਾਨੀ ਜੀ।